ਦੋਨੇ ਹੀ ਬਹੁਤ ਟੌਪ ਦੇ ਕਥਾਕਾਰ ਨੇ ਤੇ ਮੇਰਾ ਮਨ ਕੀਤਾ ਕਿ ਮੈਂ ਅਨਪੜ੍ਹ ਜਿਹਾ ਬੰਦਾ, ਇਹਨਾਂ ਤੋਂ ਪੁੱਛਿਆ ਜਾਵੇ ਕਿ ਦੋਨਾਂ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਦੱਸਿਓ ਜ਼ਰੂਰ ਸੰਗਤ ਨੂੰ। ਮੈਂ ਸੁਣਾ ਦੇਵਾਂ ਸ਼ਬਦ, ਤੁਸੀਂ ਆਪ ਹੀ ਪੂਰਾ ਪੜ੍ਹ ਲਿਓ। ਇੱਕ ਸੌ ਸੱਤ ਨੰਬਰ ਅੰਕ ਆ, ਅੰਕ ਨੰਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸੌ ਸੱਤ, ਆਦਿ ਤੋਂ ਸ਼ੁਰੂ। ਠੀਕ ਹੈ ਜੀ, ਪਤਾ ਰਵੇ ਆਪ, ਆਪ ਸਾਰਿਆਂ ਨੂੰ ਨਾ, ਆਪ ਜੀ ਨੂੰ। ਅੱਛਾ, ਗੁਰੂ ਸਾਹਿਬ ਇੱਥੇ ਨਾ ਕੁਛ ਗੱਲ ਕਰਦੇ ਨੇ। ਗੁਰੂ ਸਾਹਿਬ ਸਮਝਾਉਣਾ ਕੀ ਕਰਦੇ ਆ, ਆਪਾਂ ਸਾਰਿਆਂ ਨੇ ਰਲ ਕੇ ਸਮਝਣਾ ਆ। ਯਾਦ ਰੱਖਿਓ, ਮੇਰੇ ਦੋਨੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਦੇ ਸ਼ਬਦ ਦੇ ਅਰਥ ਕਰਿਓ, ਪਤਾ ਲੱਗੇ ਤੁਹਾਨੂੰ ਕਿ ਸ਼ਬਦ ਹੈ ਕੀ ਆ, ਸ਼ਬਦ ਸਾਨੂੰ ਸਮਝਾਉਂਦਾ ਕੀ ਆ। ਇਹ ਨਹੀਂ ਵੀ ਯਾਨੀ ਕਿ ਹੁਣ ਪ੍ਰੋਫੈਸਰ ਸਿੰਘ ਨੇ, ਸਾਹਿਬ ਸਿੰਘ ਨੇ ਕੁਛ ਹੱਥ ਕਰ ਦਿੱਤੇ, ਕੁਛ ਛੱਡ ਦਿੱਤੇ, ਇਦਾਂ ਨਹੀਂ ਹੋਣੀ। ਦੱਸਿਓ ਜ਼ਰੂਰ, ਹੱਥ ਜੋੜ ਕੇ ਬੇਨਤੀ ਕਰਦਾ ਕਿਉਂਕਿ ਮੈਂ ਅਨਪੜ੍ਹ ਜਿਹਾ ਬੰਦਾ, ਮੈਨੂੰ ਪਤਾ ਨਹੀਂ ਹੈਗਾ। ਗੁਰੂ ਸਾਹਿਬ ਕਹਿੰਦੇ ਆਦ, ਨੋਟ ਕਰ ਲਿਓ ਗੱਲ ਕਿਹਨਾਂ ਦੀ ਹੋਣ ਲੱਗੀ ਆ, ਠੀਕ ਹੈ। ਆਦ ਅੰਤ ਮੱਧ ਪ੍ਰਭ ਸੋਈ, ਆਦ ਅੰਤ ਮੱਧ ਪ੍ਰਭ ਸੋਈ, ਦੂਜਾ ਲਵੇ ਨਾ ਲਾਈ ਜੀਉ। ਬਈ ਮੈਂ ਆਦ ਅੰਤ ਮੱਧ ਪ੍ਰਭ, ਜਿਹੜਾ ਆਦ ਤੋਂ ਚੱਲਿਆ ਆ ਰਿਹਾ ਪ੍ਰਭ, ਮੈਂ ਦੂਜਾ ਲਵੇ ਨਾ ਲਾਈ, ਦੂਜਾ ਮੈਂ ਲਾਗੇ ਨਹੀਂ ਲੱਗਣ ਦਿੱਤਾ। ਕੌਣ ਕਹਿੰਦੇ? ਪੰਜਵੇਂ, ਪੰਜਵੇਂ ਨਾਨਕ ਦਾ ਸ਼ਬਦ ਯਾਦ ਰੱਖਿਓ, ਦਿਮਾਗ 'ਚ ਰਵੇ ਤੁਹਾਡੇ, ਮਹਿਲਾ ਪੰਜਵਾਂ ਜੀ। ਅੱਗੇ ਗੁਰੂ ਸਾਹਿਬ ਕਹਿੰਦੇ ਕਰ ਕਿਰਪਾ ਮੇਰੇ ਦੀਨ ਦਿਆਲਾ, ਕਰ ਕਿਰਪਾ ਮੇਰੇ ਦੀਨ ਦਿਆਲਾ। ਇਹਦਾ ਮਤਲਬ ਦੀਨ ਦਿਆਲ ਨੂੰ ਦੇਖਿਆ ਆ ਗੁਰੂ ਨਾਨਕ ਸਾਹਿਬ ਨੇ। ਮਹਿਲਾ ਪੰਜਵਾਂ ਜੀ ਕੁਛ ਕਹਿ ਰਹੇ ਆ, ਉਹਨਾਂ ਨੂੰ ਪਤਾ ਹੋਣਾ ਵੀ ਦੀਨ ਦਿਆਲ ਕੀ ਆ। ਅੱਗੇ ਗੁਰੂ ਸਾਹਿਬ ਕਹਿੰਦੇ ਜਾਚਕ ਜਾਚੈ ਸਾਧ ਰਵਾਲਾ। ਮੇਰੀ ਦੋਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਦੋਨੇ ਫੋਟੋਆਂ ਉੱਪਰ ਲੱਗੀਆਂ ਹੋਈਆਂ, ਇਹ ਬੜੇ ਮਸ਼ਹੂਰ ਕਥਾਕਾਰ ਨੇ। ਇੱਕ ਵਾਰੀ ਸਾਧ ਸੰਗਤ ਨੂੰ ਜਿਹੜੀ ਰਵਾਲ ਹੈ ਨਾ, ਰਵਾਲ, ਰਾਰਾ ਬਾਵੇ ਨੂੰ ਕੰਨਾ, ਲੱਲੇ ਨੂੰ ਕੰਨਾ, ਰਵਾਲ ਆ, ਰਵਾਲ, ਵਾਵੇ ਨੂੰ ਕੰਨਾ, ਲੱਲੇ ਨੂੰ ਕੰਨਾ, ਇਹਦੇ ਅਰਥ ਕਰਿਓ ਵੀ ਰਵਾਲ ਕੀ ਸੀ, ਹਨਾ। ਇਹਦੇ ਅਰਥ ਕਰਕੇ ਸੰਗਤ ਨੂੰ ਦੱਸਿਓ। ਤੇ ਗੁਰੂ ਨਾਨਕ ਕਹਿੰਦੇ ਆ, ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਨੇ, ਧਿਆਨ ਰੱਖਿਓ, ਮਹਿਲਾ ਪੰਜਵਾਂ ਜੀ ਲਿਖ ਰਹੇ ਨੇ, ਜਾਚਕ ਜਾਚੇ ਸਾਧ, ਸਾਧ ਦੀ ਕੋਈ ਕੋਈ ਚੀਜ਼ ਦਿੱਤੀ ਸੀ ਸਾਧ ਨੇ। ਮਹਿਲਾ ਪਹਿਲਾ ਜੀ ਦੇ ਨਾਲ ਡਿਊਟੀ ਲਾਈ ਸੀ। ਉਹ ਕਿਹੜੀ ਡਿਊਟੀ ਲਾਈ ਸੀ ਦੱਸੋ ਲੋਕਾਂ ਨੂੰ।
ਝੂਠੀ ਬੋਲੀ ਜਾਂਦੇ ਬਹਿ ਕੇ। ਅੱਗੇ ਕੀ ਕਹਿੰਦੇ ਗੁਰੂ ਸਾਹਿਬ? ਗੁਰੂ ਸਾਹਿਬ ਕਹਿੰਦੇ ਦੇਹੀ ਦਾਨ, ਮੈਨੂੰ ਦਾਨ ਚ ਦੇ ਦਿਓ। ਗੁਰੂ ਨਾਨਕ ਸਾਹਿਬ ਇਹ ਮਹਿਲਾ ਪੰਜਵਾਂ ਜੀ ਕਹਿ ਰਹੇ, ਨਾਨਕ ਨੇ ਮੰਗੀ ਹੈ ਇਦਾਂ ਵੀ ਇਹ ਚੀਜ਼ ਮੈਨੂੰ ਦੇ ਦਿਓ। ਹੱਥ ਜੋੜੇ ਆ, ਫਰਿਆਦ ਕੀਤੀ ਆ। ਦੇ ਦਾਨ ਨਾਨਕ ਜਨ ਮੰਗੈ, ਦੇ ਦਾਨ ਨਾਨਕ ਜਨ ਮੰਗੈ, ਨਾਨਕ ਜੰਗ ਜਨ ਤੇ ਤੋਂ ਮੰਗਦਾ ਆ, ਮੈਨੂੰ ਦੇ ਦੇ ਰਵਾਲ। ਦੇ ਦਾਨ ਨਾਨਕ ਜਨ ਮੰਗੈ ਸਦਾ ਸਦਾ ਹਰ ਹਰ। ਆ ਦੋਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਉੱਪਰ ਫੋਟੋਆਂ ਲੱਗੀਆਂ ਹੋਈਆਂ ਆ, ਇਹ ਕਦੋਂ ਦੱਸਣੇ ਸ਼ਬਦ ਤੁਸੀਂ? ਉਹ ਅਮਰੀਕਾ ਤੋਂ ਬੰਦੇ ਢੋਈ ਜਾਂਦਾ ਆ ਪੰਜਾਬ ਦੇ ਵਿੱਚ, ਸਾਡੇ ਧੀਆਂ ਪੁੱਤ ਢੋਈ ਜਾਂਦਾ ਆ, ਤੇ ਤੁਸੀਂ ਆਰਾਮ ਦੇ ਨਾਲ ਬਸ ਠੀਕ ਹੈ, ਤੁਸੀਂ ਆਪੇ ਤਾਂ ਕਰੀ ਜਾਓ ਵੀ ਸਾਡੇ ਧੀਆਂ ਪੁੱਤ ਬਾਹਰ ਧੱਕੇ ਖਾਈ ਜਾਣ, ਤੁਰੇ ਤੁਰੇ ਰਹਿਣ, ਆਰਾਮ ਦੇ ਨਾਲ ਆਪਣੀ ਜ਼ਿੰਦਗੀ ਸਵਰ ਕੱਟ ਕੇ ਜਾਓ, ਬਾਕੀ ਮਰਨ ਜਿੱਥੇ ਮਰਨਾ। ਮੇਰੀ ਹੱਥ ਜੋੜ ਕੇ ਦੋਨਾਂ ਨੂੰ ਬੇਨਤੀ ਆ, ਦੋਨਾਂ ਨੂੰ ਜਿਹੜੇ ਉੱਪਰ ਫੋਟੋਆਂ ਲੱਗੀਆਂ ਹੋਈਆਂ, ਜਾਂ ਥੱਲੇ ਜਾਂ ਉੱਪਰ, ਠੀਕ ਹੈ, ਕਦੀ ਥੱਲੇ ਆਉਣੀਆਂ ਕਦੀ ਉੱਪਰ ਆਉਣੀਆਂ, ਕਦੀ ਥੱਲੇ ਆਉਣੀਆਂ ਕਦੀ ਉੱਪਰ ਆਉਣੀਆਂ। ਇਹ ਉੱਪਰ ਥੱਲੇ ਹੋਣ ਵਾਲੇ ਬੰਦੇ ਆ, ਟਿਕਣ ਵਾਲੇ ਬੰਦੇ ਨਹੀਂ, ਫਿਰਨੇ ਹੋਣ ਵਾਲੇ ਬੰਦੇ ਨਹੀਂ ਦੋਨੇ ਹੀ ਹੈ ਨਾ। ਕੀ ਕਹਿ ਰਹੇ ਗੁਰੂ ਸਾਹਿਬ, ਧਿਆਨ ਰੱਖਿਓ। ਦੇ ਦਾਨ ਨਾਨਕ ਜਨ ਮੰਗੈ, ਜਨ ਨਾਨਕ ਦਾਨ ਮੰਗਦਾ ਤੇਰੇ ਕੋਲੋਂ। ਕਾਹਦਾ? ਜਿਹੜੀ ਪਹਿਲਾਂ ਗੱਲ ਕਰਕੇ ਗਏ ਨੇ, ਜਾਚਕ ਜਾਚੈ ਸਾਧ ਰਵਾਲਾ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ ਭੁੱਖੇ ਸਾਧ ਨੂੰ ਲੰਗਰ ਛਕਾਇਆ, ਤੁਹਾਡਾ ਬਹਿ ਗਿਆ ਬੇੜਾ ਤੁਹਾਡਾ, ਇਹ ਉਹਦੀ ਗੱਲ ਹੋ ਰਹੀ ਉਹਨਾਂ ਦੀ। ਸ਼ਰਮ ਕਰੋ ਓਏ, ਸ਼ਰਮ, ਡੁੱਬ ਕੇ ਮਰ ਜਾਓ, ਲੱਗੇ ਦੀ ਨੰਗੀ ਤੁਹਾਡੇ ਥੋੜੀ ਹੈ। ਸਰਮ ਧਰਮ ਦੋਏ ਨਾਨਕਾ, ਪੈਸੇ ਕਰਕੇ ਸਭ ਕੁਝ ਹੀ ਮਾਰ ਲਿਆ। ਅੱਜ ਜਿਹੜੀ ਸਾਡੇ ਪੰਜਾਬ ਦੀ ਬੇਇੱਜ਼ਤੀ ਹੋ ਰਹੀ ਹੈ ਨਾ, ਤੁਹਾਡੇ ਲੋਕਾਂ ਕਰਕੇ ਹੋ ਰਹੀ ਆ।